ਠੰਡ ਵੀ ਆ ਨਾ ਹਨਾ।
ਠੰਡੀ ਹਵਾ ਕਿੱਥੇ ਪ- ਅਸਮਾਨੀ ਜਿਹੜੇ ਫਿਰਦੇ।
ਹੋਰ ਫਿਰ ਤਾਇਆ ਜੀ, ਕਿਵੇਂ ਰਿਹਾ ਸਾਡਾ ਕੰਮ, ਕਿਵੇਂ ਲੱਗ ਰਿਹਾ ਤੁਹਾਨੂੰ?
ਮੇਰਾ ਵੀ ਵਧੀਆ, ਬਹੁਤ ਵਧੀਆ, ਬਹੁਤ ਸੋਹਣਾ, ਬਹੁਤ ਵਧੀਆ।
ਬਹੁਤ ਸੋਹਣਾ। ਚਲੋ ਵਧੀਆ, ਸਿਆਣਾ ਬੰਦਾ ਵੀ ਕੋਲ।
ਇਹ ਇੱਕ ਪਿੰਡ ਦੇ ਵਿੱਚ ਸਾਡੇ ਪਹਿਲਾ ਨੰਬਰ ਹੈ ਕੰਮ ਹੈ ਹੋ ਰਿਹਾ ਜਿਹੜਾ ਵਧੀਆ।
ਇਹ ਨੰਬਰ ਹੈ ਨਾ। ਠੀਕ।
ਚਾਚਾ ਜੀ, ਸਤਿ ਸ੍ਰੀ ਅਕਾਲ।
ਮੈਂ ਹੁਣ ਬਣਾ ਕੇ ਉਤਰਨਾ ਤੁਸੀਂ।
ਅੱਛਾ।
ਹਾਂ, ਇੱਥੇ ਤੁਹਾਨੂੰ ਅਸੀਂ ਉੱਤੇ ਸੱਟ ਦੇਣੇ ਤਰਪਾਲ ਤੇ ਗੱਦੇ ਗੁੱਦੇ ਇੱਥੇ ਲਾ ਦਿੰਨੇ ਆ।
ਹੂੰ। ਇਹਨੂੰ ਪੰਪ ਆਂਦੇ ਆ, ਲੈ ਫੜ।
ਨਹੀਂ, ਪੰਪ ਨਹੀਂ ਆਂਦੇ ਬਾਈ, ਇਹ ਹੁਣ ਆਪਾਂ ਨਵੇੜਨਾ ਕੰਮ ਬਸ।
ਉਹ ਚੱਲ ਕੋਈ
ਸਤਿ ਸ੍ਰੀ ਅਕਾਲ ਜੀ, ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਕਾਫੀ ਸਮੇਂ ਬਾਅਦ ਜੋ ਵਲੌਗ ਬਣਾਉਣ ਜਾ ਰਹੇ ਆ, ਤੇ ਟਾਈਮ ਤਾਂ ਹਜੇ ਹਨੇਰਾ ਕਾਫੀ, ਤੇ ਮੈਂ ਕਿਹਾ ਚੱਲ ਟਾਈਮ ਨਾਲ ਹੀ ਸ਼ੁਰੂਆਤ ਕਰ ਦਿੰਨੇ ਆ। ਤੇ ਬਾਈ ਕੋਲੇ ਚੱਲਦੇ ਆ, ਸੇਵਕ ਕੋਲੇ। ਤੇ ਅੱਜ ਆਪਣੇ ਵਲੌਗ ਦੇ ਵਿੱਚ ਬਾਈ ਹੋਣਗੇ ਹਨਾ। ਤੇ ਬਾਕੀ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਹੀ ਜਾਣਾ ਕਿ ਕਿੱਦਾਂ ਦਾ ਤੇ ਕਿਹੜਾ ਵਲੌਗ ਬਣਨਾ ਹਨਾ। ਤੇ ਬਸ ਜੁੜੇ ਰਹੋ ਵਲੌਗ ਦੇ ਨਾਲ। ਚੱਲਦੇ ਤਾਂ ਹੁਣ ਤਾਂ ਆਪਣਾ ਜਿਹੜਾ ਹੱਟ ਦਾ ਕੰਮ ਆ ਚੱਲ ਰਿਹਾ, ਨਾਲੇ ਤੁਹਾਨੂੰ ਮਿਲਾਉਂਦੇ ਆ ਆਪਣੇ ਨਾਲਦਿਆਂ ਦੇ ਨਾਲ। ਨਵਾਂ ਮਿਸਤਰੀ ਸਾਡਾ
ਪਤਾ ਨਹੀਂ।
ਸਵਾ ਵਧਾਈਆਂ ਤਾਇਆ ਜੀ।
ਹੈਂ
ਹੋਰ ਬਰਾੜ ਸਾਹਿਬ?
ਹੂੰ, ਠੀਕ ਹੈ। ਸਤਿ ਸ੍ਰੀ ਅਕਾਲ ਬੁਲਾ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਚਾਚਾ ਜੀ।
ਸਿੱਧਾ ਹੋ ਕੇ ਬਾਈ, ਸਿੱਧਾ ਹੋ ਕੇ ਬਾਈ।
ਆ ਬੁਲਾਇਆ ਯਾਰ, ਵੀਡੀਓ ਲੈ ਵਿੱਚ ਮੁੰਡੇ ਦੀ ਯਾਰ।
ਜਿਹੜੀ ਮੂਵੀ ਬਣਾਉਂਦਾ ਹੋਵੇ ਤੇ ਮੂਵੀ ਬਣਾਉਂਦਾ ਸਿੱਧਾ ਹੋ
ਚੱਲ
ਸਤਿ ਸ੍ਰੀ ਅਕਾਲ ਜੀ।
ਕੇ।
ਹੁਣ ਵੀ ਗਏ?
ਚਾਚਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਸਾਡੇ ਵੈਲਡਰ ਸਾਹਿਬ ਤੇ ਬਾਈ ਜੀ, ਚੱਲ ਰਿਹਾ ਕੰਮ। ਚਾਚਾ ਜੀ, ਕਿਵੇਂ ਰਹੀ ਯਾਤਰਾ?
ਬਹੁਤ ਵਧੀਆ। ਅੱਛਾ, ਚੱਲ ਕੋਈ ਨਹੀਂ, ਬਹੁਤ ਧੰਨਵਾਦ ਤੇਰਾ।
ਸੌਰੀ ਜਾਇਆ ਨਹੀਂ ਗਿਆ, ਉਹਦੇ ਲਈ ਮਾਫੀ। ਤੇ ਬਾਕੀ ਹੋਰ ਫਿਰ ਤਾਇਆ ਜੀ, ਕਿਵੇਂ ਰਿਹਾ ਸਾਡਾ ਕੰਮ, ਕਿਵੇਂ ਲੱਗ ਰਿਹਾ ਤੁਹਾਨੂੰ?
ਮੇਰਾ ਵੀ ਵਧੀਆ, ਬਹੁਤ ਵਧੀਆ, ਬਹੁਤ ਸੋਹਣਾ, ਬਹੁਤ ਵਧੀਆ।
ਬਹੁਤ ਸੋਹਣਾ। ਚਲੋ ਵਧੀਆ, ਸਿਆਣਾ ਬੰਦਾ ਵੀ ਕੋਲ।
ਇਹ ਇੱਕ ਪਿੰਡ ਦੇ ਵਿੱਚ ਸਾਡੇ ਪਹਿਲਾ ਨੰਬਰ ਹੈ ਕੰਮ ਹੈ ਹੋ ਰਿਹਾ ਜਿਹੜਾ ਵਧੀਆ, ਬਹੁਤ ਸੋਹਣਾ।
ਇਹ ਨੰਬਰ ਹੈ ਨਾ। ਠੀਕ। ਸਿਆਣਾ ਬੰਦਾ ਵੀ ਕੋਲ ਚਾਹੀਦਾ ਨਾ ਕੰਮ ਦੇ, ਫੇਰ ਵਧੀਆ ਰਹਿੰਦਾ ਕੰਮ।
ਤਾਂ ਨਹੀਂ ਹੈ ਤਾਂ ਅਸੀਂ ਕੌਲੇ ਆ, ਮਾਛੀਪੁਰੇ ਕਹਿੰਦੇ ਕੌਲੇ ਆ।
ਨਹੀਂ ਨਹੀਂ ਤਾਇਆ। ਠੀਕ ਹੈ। ਤੇ ਇਹਨਾਂ ਆਪਣਾ ਨਵਾਂ ਮੁੰਡਾ।
ਹਰਦੀਪ, ਰੁਕ ਜੀ ਮਾੜਾ ਜਿਹਾ। ਕਿੰਨੇ ਹੋ ਗਏ ਤੇਰੇ? ਕਿੰਨੇ ਰਹਿੰਦੇ ਆ? ਦੋ ਦੋ ਹੈ ਵੱਢ ਦੇ ਦੋ।
ਅਮੀਤਾ ਫਿਲਮ ਵਾਲਿਆਂ ਨੇ ਤੇ ਕਿਹਾ ਜਾਂ ਮਾੜਾ ਜਿਹਾ ਕਿ ਜਿੱਥੇ ਕੋਈ ਮਾੜਾ ਮੋਟਾ ਕੋਈ ਹੋਵੇਗਾ ਨਾ।
ਆ ਆ ਫੜ ਇਹਨੂੰ, ਇੱਧਰ ਰੱਖ ਇਹਨੂੰ, ਬਾਅਦ ਚ ਲੈ ਲੈਂਦੇ।
ਹਾਂ, ਅਮੀਤੇ ਭਗਤ ਨੇ ਆਖਣਾ
ਆ ਚੱਕ।
ਸਾਰੇ ਕੱਟ ਲਏ ਬਾਈ, ਸਾਰੇ ਕੱਟ ਲਏ।
ਭਗਤ ਨੇ ਫਿਲਮ ਆ ਗਈ ਨਾ ਤਾਂ ਆਪ ਹੀ ਬਹਿ ਬਹਿ ਕੇ ਵੇਖਿਆ ਕਰੂਗਾ ਵੀ ਤੈਨੂੰ।
ਨਹੀਂ, ਆਪਣੀ ਝੋਮਣੀ ਤਾਂ ਵੇਖਿਆ ਕਰਨਗੇ ਸਾਰੇ।
ਹਾਂ ਹਾਂ ਹਾਂ, ਇਹ ਤਾਂ ਪਾਸੋਂ ਵੇਖਣ ਆਇਆ ਕਰਨੇ ਆ।
ਠੀਕ ਆ।
ਲੈ ਵੀ ਕਿਸ ਤਰ੍ਹਾਂ ਬਣਾਈ ਆ, ਕਿਹਨੇ ਬਣਾਈ ਆ, ਸਾਨੂੰ ਕਿੱਥੋਂ ਨਕਸ਼ਾ ਲਿਆਂਦਾ, ਕਿਵੇਂ ਨਹੀਂ।
ਦੋ ਸਾਈਡਾਂ ਤੇ ਅਸੀਂ ਐਂਗਲਾਂ ਲਾ ਤੀਆਂ ਤੇ ਦੋ ਹੀ ਸਾਡੀਆਂ ਰਹਿ ਗਈਆਂ। ਤੇ ਹੁਣ ਇੱਕ ਬਾਈ ਦੋ ਦੀਆਂ ਪਾਈਪਾਂ ਲਾ ਕੇ ਫਿਰ ਅਸੀਂ ਲਾਵਾਂਗੇ ਇੰਚੀ ਦੀਆਂ ਪਾਈਪਾਂ ਉੱਪਰ। ਤੇ ਬਾਕੀ ਹੁਣ ਮਾੜਾ ਮੋਟਾ ਰਗੜਾਈ ਦਾ ਕੰਮ ਕਰਦੇ ਸ਼ੁਰੂ, ਜਿੱਥੇ ਟਾਂਕੇ ਟੂੰਕੇ ਲੱਗੇ ਆ, ਫਿਰ ਦੇਖਦੇ ਹਾਂ ਅੱਗੇ। ਤੇ ਮੌਸਮ ਵੀ ਥੋੜ੍ਹਾ ਰੰਗ ਰੁੰਗ ਵਾਲਾ ਕੰਮ ਤਾਂ ਫਿਰ ਧੁੱਪ ਨਿਕਲੀ ਤੇ ਹੋਊਗਾ, ਕਿਰਾਂ ਮਾੜਾ ਮੋਟਾ ਜਿਹਾ ਕਰ ਦਿੰਦੇ ਆ। ਲਓ ਜੀ ਚੱਕੋ, ਆਪਾਂ ਆ ਗਏ ਸੀ ਝੌਂਪੜੀ ਤੇ ਜਾਵਾਂ ਉੱਪਰ। ਇਹ ਸਾਡਾ ਪਿੰਡ ਦੇਖੋ, ਪਿੰਡ ਦਾ ਵਿਊ ਬੜਾ ਘੈਂਟ ਆਉਂਦਾ। ਤਕਰੀਬਨ ਸਾਡਾ ਜੀ ਪਾਈਪਾਂ ਵਾਲਾ ਕੰਮ ਨਿਬੜ ਗਿਆ ਸੱਤਰ ਕੁ ਪਰਸੈਂਟ ਤੇ ਤੀਹ ਕੁ ਪਰਸੈਂਟ ਰਹਿ ਗਿਆ। ਤੇ ਇੱਕ ਸਾਡੇ ਰਹਿ ਗਈ ਉੱਪਰਲੀ ਦੋ ਬਾਈ ਇੱਕ ਵਾਲੀਆਂ ਲਾਉਣ ਵਾਲੀਆਂ ਰਹਿ ਗਈਆਂ ਪਾਈਪਾਂ, ਤੇ ਬਾਕੀ ਸਾਰੇ ਚਾਰੇ ਪਾਸੇ ਜਿਹੜੀ ਘੁਮਾਉਣੀ ਆ ਇੱਕ ਬਾਈ ਇੱਕ ਵਾਲੀ ਪੈਪ ਰਹਿ ਗਈ। ਤੇ ਬਾਕੀ ਕੰਮ ਚੱਲੀ ਜਾਂਦਾ।
ਆਈ ਮੇਰੀ ਆ ਬੁਰਜ ਨਾ ਵੀ ਫੜ ਲਈ ਕਿਤੇ।
ਦੇਖੋ ਹੱਥਾਂ ਦੇ ਹਾਲ।
ਇਹ ਬੁਰ ਬਹੁਤ ਭੈੜੀ ਚੀਜ਼ ਆ। ਇਹ ਲਹੂ ਨਿਕਲਿਆ ਕੋਈ।
ਤੇ
ਇਹ ਬਲੇਡ ਆ।
ਬਾਕੀ ਛੱਤ ਸਾਡੀ ਨਵੀਂ ਨਵੀਂ ਸੀ।
ਇਹਦੇ ਤੇ ਐਵੇਂ ਅਗਲਾ ਹੱਥ ਫੇਰ ਦਿੰਦਾ।
ਦੇਖੋ
ਨਹੀਂ, ਮੈਂ ਤਾਂ ਹੱਥ ਨਹੀਂ ਫੇਰਿਆ ਸੀ। ਤੂੰ ਹੀ ਦੱਸੋ।
ਚੜ੍ਹ ਹੋਣਾ ਛੋਟੀ
ਨਹੀਂ ਵੇਖਣਾ
ਛੋਟੀ ਆ।
ਪੌੜੀ ਕੋ ਕਿਵੇਂ ਬੰਦਾ ਛੋਟਾ ਹੁੰਦਾ।
ਪੌੜੀ ਵਾਲ ਦੀ ਲੰਘ ਜਾ ਹਰਦੀਪ। ਲਓ ਜੀ ਕੇਰਾਂ ਕੰਮ ਨਿਬੜ ਗਿਆ ਤੇ ਬਾਈ ਨੂੰ ਪੁੱਛਦੇ ਆ ਵੀ ਕਿਵੇਂ ਆ ਹੁਣ। ਏਦਾਂ ਦੀ ਚੜ੍ਹਦੇ ਆ, ਪੌੜੀ ਵੀ ਲੰਮੀ ਲਾਈ ਪਈ। ਹਾਂਜੀ ਠੀਕ ਆ ਬਾਈ, ਚਾਹ ਚੂਹ ਤਾਂ ਨਹੀਂ ਪੀਣੀ?
ਕਿਵੇਂ ਆ?
ਠੰਡ ਠੰਡ ਵੀ ਆ ਨਾ ਹਨਾ
ਠੰਡੀ ਹਵਾ ਕਿੱਥੇ, ਅਸਮਾਨੀ ਚੜੇ ਫਿਰਦੇ।
ਬਾਈ। ਫੋਟੋ ਵੀ ਵੀਡੀਓ ਬਹੁਤ ਸੋਹਣੀ ਹੁੰਦੀ, ਰੰਗ ਹੀ ਬੜਾ ਸੋਹਣਾ ਚਿੱਟਾ ਚਿੱਟਾ ਆਉਂਦਾ ਕਿ ਵੈਲਡਰ ਨਾਲ ਲਾਲ ਹੋ ਗਿਆ।
ਨਹੀਂ, ਮੇਰਾ ਨਹੀਂ ਰੰਗ ਲਾਲ, ਮੇਰਾ ਤਾਂ ਕਾਲਾ ਹੋਇਆ ਪਿਆ ਵੈਲਡਰ ਦੇ ਨਾਲ।
ਹਾਂ ਠੀਕ ਹੈ, ਚਾਹ ਪਿਆ ਦਿੰਨੇ ਹੁਣ ਬਾਈ।
ਆਪਾਂ ਯਾਰ ਵਾਹਵਾ ਉੱਚੇ ਥਾਂ ਤੇ ਬੈਠੇ ਆ ਨਾ।
ਮੈਂ ਲੱਗੇ ਰਹੋ ਬਸ, ਕੋਈ ਨਹੀਂ।
ਆਹ ਕਿਵੇਂ ਲੱਗਾ ਛਤਰੀ ਜੀ ਆਪਣਾ? ਠੀਕ ਠੀਕ ਆ
ਹਾਂ, ਇਹਦੇ ਨਾਲ ਵੱਖਰਾ ਹੋ ਗਈ ਲੋਕਾਂ ਹੁਣ।
ਹੈ ਥੋੜਾ ਲੱਗ।
ਹਾਂ ਮੈਂ ਹੁਣ ਬਣਾ ਕੇ ਉਤਰਨਾ ਤੁਸੀਂ।
ਅੱਛਾ
ਹਾਂ, ਇੱਥੇ ਤੁਹਾਨੂੰ ਅਸੀਂ ਉੱਤੇ ਸੱਟ ਦਿੰਦੇ ਤਰਪਾਲ ਤੇ ਗੱਦੇ ਗੁੱਦੇ ਇੱਥੇ ਲਾ ਦਿੰਨੇ ਆ।
ਹੂੰ ਇਹਨੂੰ ਪੰਪ ਆਂਦੇ ਆ, ਲੈ ਫੜ।
ਨਹੀਂ ਪੰਪ ਨਹੀਂ ਆਂਦੇ ਬਾਈ, ਇਹ ਹੁਣ ਆਪਾਂ ਨਵੇੜਨਾ ਕੰਮ ਬਸ।
ਉਹ ਚੱਲ ਕੋਈ
ਮੋਰੀ ਹੋ ਗਈ,
ਜਾਣ ਕੇ
ਪਾਣੀ ਕ੍ਰਾਸ।
ਹੋਰ ਵੇਖ ਲੈ ਕਿਤੇ ਪੱਕਾ ਪੁੱਕਾ ਕਰੀ ਜਾਂਦਾ।
ਹੁਣ ਅਸੀਂ ਲਾਉਣ ਲੱਗੇ ਆ ਐਂਚੀ ਵਾਲੀ ਪੈਪ ਤੇ ਕਟਿੰਗ ਸ਼ੁਰੂ ਹੋ ਗਈ ਆ। ਪੈਪ ਵੀ ਲੈ ਆਂਦੇ ਸੀਗੇ ਬਾਜ਼ਾਰ ਤੋਂ ਤੇ ਬਸ ਕੰਮ ਸਟਾਰਟ ਆ ਹੁਣ ਐਂਚੀ ਵਾਲੀ ਪੈਪ ਦਾ। ਤੇ ਪਹਿਲੀ ਪੈਪ ਲੱਗੇ ਆ ਰੱਖਣ ਤੇ ਦੇਖਦੇ ਆ ਕਿੱਦਾਂ ਕੀ ਸੀਨ ਆਉਂਦਾ।
ਕੋਈ ਗੱਲ ਨਹੀਂ। ਆ ਵੀ ਉਹਨਾਂ ਹੀ ਵੱਢਣਾ। ਆਓ, ਇੰਨੇ ਇੰਨੇ ਵੱਢ ਦੇ। ਚਾਰ ਚਾਹੀਦੇ ਨੇ।
ਇੱਧਰ ਸਾਡੇ ਬਾਈ ਜੀ।
ਲਿਆ।
ਲਓ ਜੀ, ਆਪਾਂ ਤਾਂ ਆ ਗਏ ਆ ਘਰੇ ਹੁਣ ਤੇ ਟਾਈਮ ਹੋ ਗਿਆ ਛੇ ਤੇਤੀ ਦਾ ਤੇ ਹੁਣ ਕਰਦੇ ਆ ਵਲੌਗ ਦੀ ਸਮਾਪਤੀ।